ਜਿਹੜਾ ਸਾਡਾ ਸਕੂਲ ਆ ਜੀ, ਸਿੱਖਿਆ ਕ੍ਰਾਂਤੀ ਦੇ ਟੀਚਰਾਂ ਨਾਲ ਹੀ ਆਉਣੀ ਹੈ ਜੀ। ਸਾਡੇ ਇੱਥੇ ਛੱਤੀ ਪੋਸਟਾਂ ਨਹੀਂ ਆ ਸਕੂਲ ਦੇ ਵਿੱਚ, ਉਹਦੇ ਵਿੱਚੋਂ ਉਨੱਤੀ ਪੋਸਟਾਂ ਚੱਲ ਰਹੀਆਂ ਨੇ। ਛੇ ਸਾਲਾਂ ਸੱਤ ਸਾਲਾਂ ਤੋਂ ਪ੍ਰਿੰਸੀਪਲ ਸਾਹਿਬ ਨਹੀਂ ਹੈਗੇ ਤੇ ਉਸ ਤੋਂ ਬਾਅਦ ਜੀ ਇੱਥੇ ਨਾ ਕੋਈ ਮਾਲੀ ਆ, ਨਾ ਕੋਈ ਚਪੜਾਸੀ ਹੈ। ਸਾਡੀ ਸਿੱਖਿਆ ਕ੍ਰਾਂਤੀ ਹੈ ਜਿਹੜੀ, ਅਸੀਂ ਮੰਨਦੇ ਤੁਹਾਡੀ ਸਿੱਖਿਆ ਕ੍ਰਾਂਤੀ ਵੀ ਕਾਹਦੇ ਨਾਲ ਆਉਣੀ ਆ? ਉਹ ਜਾਂ ਕੰਧਾਂ ਨਾਲ ਆਉਣੀ ਆ ਜਾਂ ਟੀਚਰਾਂ ਨਾਲ ਆਉਣੀ ਆ? ਪਹਿਲੀ ਗੱਲ ਤਾਂ ਜਦੋਂ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਉਣੇ ਵੀ ਹੋ ਤਾਂ ਪਤਾ ਵੀ ਲੱਗਣਾ ਚਾਹੀਦਾ ਕਿ ਉੱਥੇ ਆਹ ਪੋਸਟਾਂ ਖਾਲੀ ਨੇ, ਵੀ ਪਹਿਲਾਂ ਉਹ ਤਾਂ ਭਰੀਆਂ ਜਾਣ। ਅਸੀਂ ਵੀ ਮੰਨ ਲਈਏ ਵੀ ਹਾਂ ਸਿੱਖਿਆ ਕ੍ਰਾਂਤੀ ਆਊਗੀ। ਯਾਨੀ ਇਹ ਕ੍ਰਾਂਤੀਆਂ ਪਹਿਲਾਂ ਵੀ ਬਹੁਤ ਆਈਆਂ ਨੇ, ਫਿਰ ਰੁਲਦੀਆਂ ਰਹਿੰਦੀਆਂ ਨੇ। ਦੂਜੀ ਗੱਲ ਇਹ ਹੈ ਜੀ, ਜਦੋਂ ਤੁਹਾਡੀ ਸਰਕਾਰ ਆਈ, ਭਗਵੰਤ ਮਾਨ ਸਾਹਿਬ ਸਰਕਾਰ ਦੇ ਵਿੱਚ ਆਏ ਜਦੋਂ, ਉਹਨਾਂ ਨੇ ਪੰਦਰਾਂ ਸਾਲ ਬੱਸਾਂ ਪੁਰਾਣੀਆਂ ਬੰਦ ਕਰੀਆਂ ਜੀ। ਸਾਡੇ ਸਕੂਲ ਦੇ ਵਿੱਚ ਦੋ ਬੱਸਾਂ ਸੀ ਅੱਠ ਦਸ ਸਾਲਾਂ ਤੋਂ ਚਲਾਈਆਂ ਹੋਈਆਂ ਬੱਸਾਂ। ਇਲਾਕੇ ਦੀਆਂ ਕੁੜੀਆਂ ਜਿਹੜੀਆਂ, ਅਸੀਂ ਪਿੰਡ ਦੇ ਸਹਿਯੋਗ ਨਾਲ ਕੁੜੀਆਂ ਨੂੰ ਬੱਸਾਂ ਦੇ ਵਿੱਚ ਲੈ ਕੇ ਆਉਂਦੇ ਸੇਫਟੀ ਵਾਸਤੇ। ਜਦੋਂ ਸਰਕਾਰ ਆਈ ਜੀ ਆ ਝਾੜੂ ਵਾਲਿਆਂ ਦੀ, ਉਹਨਾਂ ਨੇ ਕਹਿਤਾ ਵੀ ਸਕੂਲਾਂ ਚੋਂ ਬੱਸਾਂ ਬੰਦ ਕਰ ਦਿਓ, ਪੁਰਾਣੀਆਂ ਬੱਸਾਂ ਨੇ ਜਿਹੜੀਆਂ। ਸਾਡੇ ਟੀਚਰਾਂ ਨੂੰ ਆਈ ਉੱਥੇ ਪ੍ਰੋਬਲਮ, ਜੇ ਕੋਈ ਗੱਲਬਾਤ ਹੋ ਗਈ ਤਾਂ ਸਾਡੀਆਂ ਨੌਕਰੀਆਂ ਜਾਣਗੀਆਂ। ਦੂਜੀ ਗੱਲ ਜੀ, ਆਪਣੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਦੋ ਸਕੂਲਾਂ ਦੇ ਵਿੱਚ ਬੱਸਾਂ ਚੱਲਦੀਆਂ ਸੀਗੀਆਂ, ਇੱਕ ਲਸੋਈ ਪਿੰਡ ਦੇ ਵਿੱਚ, ਇੱਕ ਹਸਨ ਚ। ਅਸੀਂ ਜੂਨ ਦੀਆਂ ਛੁੱਟੀਆਂ ਛੁੱਟੀਆਂ ਦੇ ਵਿੱਚ ਜੀ ਪਿੰਡ ਦੇ ਅੱਗੇ ਝੋਲੀ ਅੱਡ ਕੇ ਫੰਡ ਇਕੱਠਾ ਕਰਕੇ ਦੋ ਬੱਸਾਂ ਨਵੀਆਂ ਲਿਆਂਦੀਆਂ ਜੀ। ਕੀ ਉਦੋਂ ਮਗਰੋਂ ਤਿੰਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੀ ਉਸ ਗੱਲ ਤੇ ਕੋਈ ਗੌਰ ਕੀਤੀ ਗਈ? ਦੋ ਮੁਲਾ- ਉਹਦੇ ਵਿੱਚ ਡਰਾਈਵਰ, ਦੋ ਕੰਡਕਟਰ, ਉਹਨਾਂ ਦਾ ਖਰਚਾ ਤੇ ਉਨ- ਉਹਨਾਂ ਦਾ ਬੱਸਾਂ ਦਾ ਤੇਲ ਸਾਰੀ ਕਮੇਟੀ ਦੇ ਰਹੀ ਆ। ਕੀ ਸਰਕਾਰ ਵੱਲੋਂ ਕੋਈ ਸਿੱਖਿਆ ਕ੍ਰਾਂਤੀ ਵਾਸਤੇ ਵਿੱਚ ਯੋਗਦਾਨ ਪਾਇਆ ਗਿਆ ਤਿੰਨ ਸਾਲਾਂ ਚ ਬੱਸਾਂ 'ਚ?
ਇਹ ਸਵਾਲ ਜਵਾਬ ਲੈ ਲੈ, ਪਹਿਲਾਂ ਜਵਾਬ ਲੈ ਲੈ।
ਤੇ ਇਹ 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 ਗੱਲ ਹੈ ਜੀ।
ਹਾਂ ਬਿਲਕੁਲ, ਅਸੀਂ ਨਾ ਸਟੈਪ ਬਾਈ ਸਟੈਪ ਸਕੂਲਾਂ ਨੂੰ ਬੱਸਾਂ ਜਿਹੜੀਆਂ ਨੇ ਉਹ ਦੇ ਰਹੇ ਹਾਂ, ਤੇ ਜਿਵੇਂ ਸਕੂਲ ਅਪਗ੍ਰੇਡ ਕਰਨ ਦਾ ਮਸਲਾ ਹੈ ਜਾਂ ਬੱਸਾਂ ਦੇਣ ਦਾ ਮਸਲਾ ਹੈ, ਸਕੂਲਾਂ ਨੂੰ ਫਰਨੀਚਰ ਦੇਣ ਦਾ ਮਸਲਾ ਹੈ, ਸਟਾਫ ਦੇਣ ਦਾ ਮਸਲਾ, ਸਟਾਫ ਦੀ ਭਰਤੀ ਕਰ ਰਹੇ ਹਾਂ, ਜਿਹੜੀ ਤੁਸੀਂ ਗੱਲ ਕਹੀ ਹੈ ਵੀ ਘੱਟ ਹੈ, ਉਹ ਪੂਰਾ ਕਰ ਰਹੇ ਹਾਂ। ਜਿੱਥੇ ਤੱਕ ਬੱਸਾਂ ਦਾ ਤਾਲੁਕ ਹੈ, ਮੈਂ ਚਿੱਠੀ ਲਿਖੀ ਹੈ ਜੀ ਸਾਹਿਬ ਨੂੰ, ਤੇ ਇਹ ਵੀ ਇਸ ਨੂੰ ਹੱਲ ਕਰਾਵਾਂਗੇ।
ਸਰ, ਸਾਡੇ ਸਕੂਲ ਦੇ ਵਿੱਚ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ। ਜਿਹੜੀ ਸਿੱਖਿਆ ਕ੍ਰਾਂਤੀ ਹੈ ਸਰ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ, ਤੁਹਾਡਾ ਪਹਿਲਾਂ ਤਾਂ ਸਮਾਂ ਨੌਂ ਵਜੇ ਦਾ ਸੀ, ਪੌਣੇ ਬਾਰਾਂ ਹੋ ਗਏ, ਸਾਡੇ ਬੱਚੇ ਸਵੇਰ ਦੇ ਭੁੱਖੇ ਬੈਠੇ ਆ। ਤੁਸੀਂ ਸਰ ਕੋਠੀ 'ਚ ਉੱਤਰ ਕੇ ਗੱਡੀ 'ਚ ਬਹਿ ਕੇ ਉਰੇ ਆ ਗਏ ਜੀ। ਸਾਡੇ ਬੱਚਿਆਂ ਦਾ ਕੀ ਕਸੂਰ ਆ? ਸਮਾਂ ਚੱਲਦਾ ਪੇਪਰਾਂ ਦਾ, ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਇਕੱਠੇ ਕਰਕੇ ਤਿਆਰ ਕਰਕੇ ਬਿਠਾਇਆ ਜਾਂਦਾ ਵੀ ਐਮਐਲਏ ਸਾਹਿਬ ਆਉਣਗੇ, ਤੁਹਾਡੇ ਨਾਲ ਇਹ ਗੱਲ ਕਰਨਗੇ ਆ ਕੇ ਵੀ ਅਸੀਂ ਉੱਥੇ ਨਹਿਰ ਕੱਢਤੀ, ਅਸੀਂ ਉੱਥੇ ਸੂਆ ਬਣਾਤਾ। ਜਿਹੜੇ ਸਾਡੇ ਬੱਚੇ ਨੇ, ਨਾ ਉਹਨੂੰ ਨਹਿਰ ਦਾ ਮਤਲਬ ਆ ਜੀ, ਨਾ ਕੋਈ ਸੂਏ ਦਾ ਮਤਲਬ ਆ, ਭੋਰਾ ਭਰ ਸਾਡੇ ਬੱਚੇ ਨੇ। ਸਾਡੇ ਸਕੂਲ ਦੇ ਵਿੱਚ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ। ਅਸੀਂ ਆਪ, ਜਾਣੀ ਸਾਡਾ ਜਿਹੜਾ ਸਟਾਫ ਆ, ਉਹ ਇੱਕ ਨੂੰ ਤਿਆਰ ਕਰਕੇ ਮੂਹਰੇ ਲਾ ਰਿਹਾ। ਛੱਤੀ ਟੀਚਰਾਂ ਚੋਂ ਉਨੱਤੀ ਸਾਡੇ ਸਕੂਲ ਦੇ ਵਿੱਚ ਟੀਚਰ ਨੇ। ਜਿਹੜੇ ਪ੍ਰਾਈਵੇਟ ਰੱਖੇ ਨੇ ਸਰ, ਉਹ ਅਸੀਂ ਆਪਦੇ ਕੋਲੋਂ ਪੈਸੇ ਦੇ ਕੇ, ਸਾਡੇ ਪਿੰਡ ਵੱਲੋਂ ਫੰਡ ਦੇ ਕੇ, ਸਕੂਲ ਵੱਲੋਂ, ਟੀਚਰਾਂ ਵੱਲੋਂ ਪੈਸੇ ਪਾ ਕੇ ਤਾਂ ਉਹ ਟੀਚਰ ਰੱਖੇ ਗਏ ਨੇ।
ਉਹ ਇਹ ਗੱਲ ਤੇ ਇਹਨਾਂ ਨੂੰ ਦੱਸ,
ਕੀ ਗੱਲ, ਭਗਵੰਤ ਮਾਨ ਸਾਹਿਬ ਜਿਹੜੇ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾ ਰਹੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਸਕੂਲ ਦੇ ਵਿੱਚ ਪ੍ਰਿੰ- ਅਹ ਮਤਲਬ ਟੀਚਰ ਤਾਂ ਹੈ ਨਹੀਂ? ਸਰ, ਕੰਧਾਂ ਦੇ ਉੱਤੇ ਜਿਵੇਂ ਕਹਿੰਦੇ ਆ ਪਲਾਸਟਰ ਕਰਕੇ ਸਿੱਖਿਆ ਕ੍ਰਾਂਤੀ ਨਹੀਂ ਆਉਣੀ। ਇਹਦਾ ਸਾਨੂੰ ਜਵਾਬ ਦੇ ਦਿਓ ਜੀ।
ਇਹਦਾ ਜਵਾਬ ਇਹ ਹੈ ਜੀ ਕਿ ਤੁਸੀਂ ਕਿਹਾ ਵੀ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੀ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਪਹਿਲਾਂ ਸੱਤ ਸਾਲ ਮਤਲਬ ਜਿਹੜੀਆਂ ਸਰਕਾਰਾਂ ਦੀਆਂ ਹੋਰ, ਉਦੋਂ ਵੀ ਪ੍ਰਿੰਸੀਪਲ ਨਹੀਂ ਆਏ।
ਹਾਂਜੀ
ਸਾਨੂੰ ਵੀ ਲਿਖ ਕੇ ਦਿਓ ਅ, ਮਸਲੇ
ਸਰ, ਤੁਸੀਂ
ਆ ਹੁਣ ਬਦਲੀਆਂ ਦਾ ਮੌਕਾ ਹੈ, ਬਦਲੀਆਂ ਦਾ ਮੌਕਾ ਹੈ। ਮੈਂ ਮਤਲਬ ਲਿਖ ਕੇ ਲਿਖਵਾ ਕੇ
ਠੀਕ ਹੈ ਜੀ। ਇੱਕ ਮਿੰਟ ਜੀ
ਲਿਖਵਾ ਕੇ ਫੇਰ ਸਾਰੇ ਕਰਵਾ ਦਿਆਂ।
ਸਰ, ਸਰ ਇੱਕ ਮਿੰਟ, ਇੱਕ ਤਰ੍ਹਾਂ ਸਰ, ਜਿਹੜਾ ਤੁਸੀਂ ਅੱਜ ਉਦਘਾਟਨ ਕਰਨਾ, ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਜਦੋਂ ਅਸੀਂ ਉਦਘਾਟਨ ਕਰਾਂਗੇ, ਅਸੀਂ ਜਿਹੜੇ ਬੰਦੇ ਨੇ ਗਾਰਾ ਫੜਾਇਆ, ਜਿਹੜੇ ਬੰਦੇ ਨੇ ਇੱਟ ਲਾਈ, ਅਸੀਂ ਉਹ ਮਿਸਤਰੀ ਦਾ ਨਾਮ ਪਾਵਾਂਗੇ ਬੋਰਡਾਂ ਤੇ। ਗਾਰੇ ਦੇ ਵਿੱਚ ਮਜ਼ਦੂਰ, ਜਿਹੜੇ ਮਜ਼ਦੂਰ ਨੇ ਗਾਰਾ ਫੜਾਇਆ ਉਹਦਾ ਨਾਮ ਪਾਵਾਂਗੇ। ਅੱਜ ਤੁਹਾਡਾ ਹਰ- ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ, ਜਿਵੇਂ ਡਾਕਟਰ ਜਮੀਲੁਰ ਰਹਿਮਾਨ ਜੀ, ਸ- ਸਰਦਾਰ ਭਗਵੰਤ ਸਿੰਘ ਮਾਨ ਸਰ, ਉਹ ਮਜ਼ਦੂਰ ਕਿੱਥੇ ਨੇ ਜਿਨ੍ਹਾਂ ਨੇ ਇਹ ਕੰਧਾਂ ਕੱਢੀਆਂ, ਜਿਨ੍ਹਾਂ ਦੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਇਹ ਮੈਂ ਨਾਂ ਪਾਉਂਗਾ? ਅੱਜ ਉਹ ਮਜ਼ਦੂਰਾਂ ਦਾ ਕਿਉਂ ਨਹੀਂ ਨਾਂ ਪਿਆ? ਕਿਉਂਕਿ ਉਦੋਂ ਅਕਾਲੀ ਕਾਂਗਰਸੀ ਪਾਉਂਦੇ ਸੀ। ਇਹ ਭਗਵੰਤ ਮਾਨ ਸਾਹਿਬ ਦਾ ਆਪਦਾ ਸਵਾਲ ਹੈ ਇਹ। ਦੱਸੋ ਜੀ।
ਇੱਕ ਸਰ ਪਚੱਤਰ ਸਾਲ ਹੋ ਗਏ ਆਜ਼ਾਦੀ ਆਈ ਨੂੰ, ਤੁਹਾਡੀ ਸਰਕਾਰ ਆਈ ਨੂੰ ਤਿੰਨ ਸਾਲ ਹੋ ਗਏ।
ਚੌਕਾਂ ਕਰ ਦਿਓ। ਤਿੰਨ ਸਾਲ ਦਾ
ਇੱਕ ਮਿੰਟ ਜੀ, ਇੱਕ ਮਹੀਨਾ ਕੇ ਗਈ ਆ, ਪਰਸੋਂ ਲੰਘ ਕੇ ਗਈ ਆ। ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚੋਂ ਬੀਡੀਓ ਦਫ਼ਤਰ ਦੇ ਵਿੱਚੋਂ ਪੋਸਟ ਪਾਈ ਗਈ ਵੀ ਇੱਕ ਮਈ ਦੀ ਕੋਈ ਛੁੱਟੀ ਨਹੀਂ। ਸਾਡੇ ਪਿੰਡ ਨਰੇਗਾ ਵਾਲਿਆਂ ਨੂੰ ਬੁਲਾਇਆ ਗਿਆ ਕੰਮ ਤੇ। ਸਰਕਾਰ ਸਾਡੇ ਰਹਿਬਰ ਨੇ ਜੀ ਉਹ, ਜਿਹੜੇ ਸ਼ਹੀਦ ਹੋਏ ਨੇ ਸਾਨੂੰ ਅੱਠ ਘੰਟੇ ਡਿਊਟੀ ਦਿਵਾਉਣ ਵਾਸਤੇ, ਸਾਡੇ ਉਹ ਗੁਰੂ ਨੇ। ਜੇ ਸਾਡੇ ਰਹਿਬਰਾਂ ਦਾ ਸਾਨੂੰ ਜਨਮ ਦਿਨ ਸ਼ਹੀਦੀ ਦਿਹਾੜਾ ਨਹੀਂ ਮਨਾਉਣ ਦਿੱਤਾ ਜਾਂਦਾ, ਕੀ ਸਾਡੇ ਤੇ ਅਤਿਆਚਾਰ ਨਹੀਂ ਮਜ਼ਦੂਰਾਂ ਤੇ?
ਹੈ ਜੀ ਚਾਹੁੰਦੇ ਵਾਲਾ
ਸਰਕਾਰ ਮਲੇਰਕੋਟਲੇ ਦੀ ਮੈਂ ਪੋਸਟ ਦਿੰਦਾ ਜੀ ਤੁਹਾਨੂੰ ਬੀਡੀਓ ਦਫ਼ਤਰ ਦੀ, ਵੀ ਜਦੋਂ ਉਹਨਾਂ ਨੇ ਲਿਖ ਕੇ ਪਾਇਆ
ਝੋਨੇ ਦਾ ਝੋਨੇ ਦਾ
ਲਿਆਓ ਜੀ, ਲਿਆਓ।
ਵੀ ਤੁਸੀਂ ਮਜ਼ਦੂਰਾਂ ਨੇ ਛੁੱਟੀ ਨਹੀਂ ਕਰਨੀ, ਕੰਮ ਤੇ ਆਉਣਾ।
ਕੋਈ ਨਾ, ਝੋਨੇ ਦਾ ਹੋ ਜਾਊਗਾ। ਦੇਖੋ
ਦੱਸੋ ਜੀ ਮਜ਼ਦੂਰ ਵੀ ਕਿੱਧਰ ਨੂੰ ਜਾਣ? ਉਹ ਬਿਲਡਿੰਗ ਜਿਹੜੀ ਤੁਸੀਂ ਉਦਘਾਟਨ ਕਰਨਾ, ਉਹ ਮਜ਼ਦੂਰਾਂ ਦੇ ਸਿਰ ਤੇ ਤੁਸੀਂ ਬੱਟਣ ਲੰਘ ਰਿਹਾ। ਮਜ਼ਦੂਰਾਂ ਦੀਆਂ ਜਿਹੜੀਆਂ ਆਸਾਂ ਨੇ ਉਹ ਨਿਉਆਂ ਥੱਲੇ ਦਬ ਗਈਆਂ ਜੀ।
ਕੋਈ ਨਾ ਸਰ, ਸਾਨੂੰ ਤਾਂ ਅੱਜ ਮਿਲੇ, ਸਾਨੂੰ ਅੱਜ ਮਿਲੇ
ਤੁਸੀਂ ਸਾਨੂੰ ਇੱਕ ਗੱਲ ਇਹ ਦੱਸੋ ਜੀ, ਤੁਸੀਂ ਇਕੱਲਾ ਮਲੇਰਕੋਟਲੇ ਦੇ ਵਿੱਚੋਂ ਮਜ਼ਦੂਰਾਂ ਨੂੰ ਕਿਉਂ ਸੱਦਿਆ ਜੀ?
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ
ਸਰ, ਤੁਸੀਂ ਸਾਨੂੰ ਅੱਜ ਮਿਲੇ ਹੋ, ਅਸੀਂ ਤੁਹਾਨੂੰ
ਸਾਡੇ ਰਹਿਬਰਾਂ ਦਾ ਦਿਨ ਮਨਾਉਣ ਵਾਸਤੇ ਸਾਨੂੰ ਕਿਉਂ ਛੁੱਟੀ ਨਹੀਂ ਕਰੀ ਗਈ?
ਦੇਖੋ, ਜਿਹੜੇ ਇੱਕ ਮਈ ਦੀ ਹੈ ਨਾ ਸਰਕਾਰੀ ਛੁੱਟੀ ਸੀ, ਅਗਰ ਕਿਸੇ ਵੀ ਅਧਿਕਾਰੀ ਨੇ ਬੀਡੀਓ ਸਾਹਿਬ ਦੇ ਦਫ਼ਤਰ ਦੀ ਗੱਲ ਕੀਤੀ ਹੈ, ਉਹਨਾਂ ਤੋਂ ਜਵਾਬ ਤਲਬੀ ਕਰ ਲੈਂਦੇ, ਮੈਨੂੰ ਦਿਓ, ਮੈਨੂੰ ਦਿਓ, ਉਹਨਾਂ ਤੋਂ ਜਵਾਬ ਜਵਾਬ ਤਲਬੀ।
ਹਾਂਜੀ, ਤੁਸੀਂ ਇੱਕ ਗੱਲ ਹੋਰ ਆ ਸਰ, ਦਫ਼ਤਰ ਬੰਦ ਆ। ਮੈਂ ਪੁੱਛਿਆ ਆਪ ਸੈਕਟਰੀ ਸਾਹਿਬ ਨੂੰ ਵੀ ਅੱਜ ਮਜ਼ਦੂਰ ਆ, ਤੁਸੀਂ ਦਫ਼ਤਰ ਖੋਲਿਆ?
ਸਰਕਾਰੀ ਛੁੱਟੀ ਸੀ। ਹਾਂ ਬਿਲਕੁਲ ਸਰਕਾਰੀ ਛੁੱਟੀ ਸੀ। ਆਪਾਂ ਸਾਰਿਆਂ ਨੇ ਆਪਾਂ
ਅਸੀਂ ਸਰ ਸਪੋਰਟ ਅਸੀਂ ਨਰੇਗਾ ਵਾਲੇ ਕੋਲੇ ਚਲੋ ਕੰਮ ਚੱਲਦਾ ਸੀ, ਹੁਣ ਪਸਾਉਂਦੇ ਆ ਵੀ ਉੱਧਰ ਤੁਹਾਨੂੰ ਕੀ ਆਇਆ।
ਕੋਈ ਨਾ ਕੋਈ ਨਾ ਸਰ,
ਮੈਂ ਤੁਹਾਨੂੰ ਮੈਂ ਇੱਕ ਮਿੰਟ
ਇੱਕ ਹੋਰ ਆ ਜੀ, ਤੁਸੀਂ ਮੰਡੀ ਦਾ ਉਦਘਾਟਨ, ਇੱਕ ਮਿੰਟ, ਤੁਸੀਂ ਮੰਡੀ ਦਾ ਉਦਘਾਟਨ ਕਰਕੇ ਗਏ ਜੀ, ਬੋਲੀ ਲਾ ਕੇ ਗਏ ਹੋ। ਤੁਸੀਂ ਮੰਡੀ ਦੇ ਅੱਜ ਹਾਲਾਤ ਦੇਖੇ ਨੇ? ਅੱਠ ਦਿਨਾਂ ਦਸ ਦਿਨਾਂ ਤੋਂ ਲੈ ਕੇ ਮਜ਼ਦੂਰ ਬੈਠੇ ਨੇ, ਜਿਹੜਾ ਕੁਝ ਕਮਾਇਆ ਉੱਥੇ ਹੀ ਖਾਈ ਜਾਂਦੇ ਆ। ਤੁਸੀਂ ਬੋਲੀ ਕਰਕੇ ਬਾਗੇ ਮੁੜ ਕੇ ਮੰਡੀ ਦਾ ਪੁੱਛਿਆ ਮਜ਼ਦੂਰ ਨਹੀਂ, ਉਹ ਕਿੱਧਰ ਜਾਣਗੇ ਜੀ? ਅਸੀਂ ਕੀ ਲੈ ਕੇ ਆਵਾਂਗੇ, ਕਿਹੜੀ ਕ੍ਰਾਂਤੀ ਨੂੰ?
ਨਹੀਂ, ਜੇ ਅਗਰ ਕੋਈ ਉੱਥੇ ਦਿੱਕਤ ਸੀ, ਤੁਸੀਂ ਮੈਨੂੰ ਫੋਨ ਕਰ ਸਕਦੇ ਤੇ ਮੈਂ ਉਹ
ਅਸੀਂ ਦਿੱਕਤ ਤੁਸੀਂ ਐਂ ਦੱਸੋ
ਸਰ
ਮੌਕੇ
ਜੀ, ਤੁਹਾਡੇ ਕੋਲੇ ਰੋਜ਼ ਰਿਪੋਰਟ ਨਹੀਂ ਆਉਂਦੀ?
ਤੁਸੀਂ ਆਪ
ਸਾਰੀਆਂ ਮੰਡੀਆਂ 'ਚ ਇਹੀ ਹਾਲ ਆ ਜੀ,
ਉਸ
ਆਪ ਤੁਸੀਂ
ਸਾਰੀਆਂ ਮੰਡੀਆਂ 'ਚ ਇਹੀ ਹਾਲ ਆ।
ਕੇ ਦੇਖੋ ਦੋ ਹਜ਼ਾਰ ਗੱਟਾ ਭਰਿਆ ਜੀ, ਸੱਤ ਬੰਦੇ ਨੇ, ਉਹ ਕਹਿੰਦੇ ਦਸ ਦਿਨਾਂ ਤੋਂ ਬੈਠੇ ਆ ਜੀ।
ਦੇਖੋ, ਇਦਾਂ ਨਹੀਂ
ਸਾਨੂੰ ਅੱਜ ਇੱਕ ਮਿੰਟ ਸਾਥੀਓ ਖੜ ਜਾ
ਫੈਕਟਾਂ ਤੋਂ, ਤੱਥਾਂ ਤੋਂ ਆਧਾਰਿਤ ਆਪਾਂ ਗੱਲ ਕਰਨਾ ਚੰਗਾ ਹੁੰਦਾ ਹੈ। ਦੇਖੋ, ਮੇਰੀ ਗੱਲ ਸੁਣੋ, ਅਗਰ ਕੋਈ ਵੀ ਕਿਸੇ ਕਿਸਮ ਦੀ ਜਿੱਥੇ ਕਿਸੇ ਮੰਡੀ ਦੀ ਕੋਈ ਪ੍ਰੋਬਲਮ ਆਈ ਹੈ, ਮੈਨੂੰ ਮਤਲਬ ਇਤਲਾਹ ਦੇ, ਮੈਂ ਤੁਰੰਤ ਉਹ ਹੱਲ ਕਰਾਈ ਹੈ। ਠੀਕ ਹੈ ਜੀ। ਤੇ ਮੈਂ ਮੰਡੀਆਂ 'ਚ ਆਪ ਗਿਆ ਵੀ ਹਾਂ, ਜਿੱਥੇ ਕਿਤੇ ਦਿੱਕਤ ਆਈ ਹੈ ਕਰਾਈ ਹੈ, ਕਿਉਂਕਿ ਮੈਂ ਖੁਦ ਵੀ ਕਿਸਾਨ ਹੀ ਹਾਂ, ਮੈਂ ਵੀ ਤੁਹਾਡੇ ਵਰਗੇ ਅਹ, ਸਮਾਜ ਤੋਂ ਉੱਠ ਕੇ ਗਿਆ।
ਸਰ ਤੁਹਾਨੂੰ
ਸਰ ਅਸੀਂ ਤੁਹਾਨੂੰ ਇੱਕ ਇੱਕ ਗੱਲ ਕਹਿੰਦੇ ਜੀ, ਅਸੀਂ ਤੀਹ ਸਾਲ ਪਹਿਲੇ, ਇੱਕ ਮਿੰਟ, ਅਸੀਂ ਅਸੀਂ ਸਰ ਤੀਹ ਸਾਲ ਪਹਿਲਾਂ ਤੁਹਾਡੇ ਨਾਲ ਰਲ ਕੇ ਕਹਿੰਦੇ ਹੁੰਦੇ ਤੇ ਵੀ ਧੋਤੀ ਟੋਪੀ ਵਾਲਾ ਬਾਅਦ ਮੁੱਕਰ ਗਿਆ।
ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ।
ਅੱਜ ਵੀ ਤਾਂ ਉਹੀ ਸਰਕਾਰਾਂ ਨੇ। ਅਸੀਂ ਉਦੋਂ ਵੀ ਮਜ਼ਦੂਰ ਤੇ ਅੱਜ ਵੀ ਮਜ਼ਦੂਰ ਆ। ਅਸੀਂ ਤੀਹ ਸਾਲ ਪਹਿਲਾਂ ਵੀ ਆਪਣੇ ਹੱਕਾਂ ਵਾਸਤੇ ਲੜਦੇ ਤੇ ਅਸੀਂ ਸਰ ਅੱਜ ਵੀ ਲੜਦੇ ਆ। ਅਸੀਂ ਉਦੋਂ ਵੀ ਤੁਹਾਡੇ ਨਾਲ ਰਲ ਕੇ ਲੜਦੇ ਤੇ ਅਸੀਂ ਕਹਿੰਦੇ ਤੇ ਵੀ ਇਹ ਸਰਕਾਰ ਆ ਬਾਅਦ ਮੁੱਕਰਦੀਆਂ ਨੇ ਜੀ।
ਕਾਹਨੂੰ ਮਜ਼ਦੂਰ, ਸੁਣੋ ਮੇਰੀ ਮੇਰੀ ਗੱਲ ਸੁਣੋ, ਮਜ਼ਦੂਰ ਉਹ ਮਜ਼ਦੂਰ ਕਾਹਨੂੰ, ਉਹ ਮੇਜਰ ਸਿੰਘ ਜੀ ਗੱਲ ਸੁਣੋ, ਗੱਲ ਸੁਣੋ ਮੇਜਰ ਸਿੰਘ ਜੀ, ਤੁਸੀਂ ਮਤਲਬ ਹੈ ਵੀ ਬਹੁਜਨ ਸਮਾਜ ਪਾਰਟੀ ਜੀ ਮੇਰੇ ਨਾਲ ਤੇ, ਠੀਕ ਹੈ, ਆਪਾਂ ਇਕੱਠੇ ਸੁਣ ਤਾਂ ਲਓ, ਇਕੱਠੇ ਕੰਮ ਕੀਤਾ।
ਫਿਰ ਅਸੀਂ ਉਦੋਂ ਕਹਿੰਦੇ ਨਹੀਂ ਤੁਹਾਡੇ ਨਾਲ।
ਆੜੀਆਂ ਅੱਜ ਗੱਲਾਂ ਕਰਦੇ ਹੋ ਤੁਸੀਂ ਜਾਂ ਆਪਾਂ ਚਾਰ ਬੰਦੇ ਅੱਜ ਗੱਲ ਕਰਨ ਜੋਗੇ ਹੋਏ ਆ, ਇਹ ਆਪਾਂ ਇਕੱਠੇ ਸੰਘਰਸ਼ ਕੀਤਾ ਹੋਇਆ। ਨੰਬਰ ਇੱਕ, ਨੰਬਰ ਇੱਕ, ਨੰਬਰ ਸੁਣੋ ਦਾ ਸੀ,
ਸਰ ਅਸੀਂ ਉਹੀ ਕਹਿੰਦੇ ਵੀ ਸਾਡੇ ਤਾਂ ਉਦਾਂ ਹੀ ਫੋੜਾ ਉਦੋਂ ਦੀ ਉਦਾਂ ਹੀ ਅੱਜ ਹੈਗਾ, ਸਾਡਾ ਹੱਲ ਤਾਂ ਹੋਇਆ ਕੋਈ।
ਸਰ ਜੀ ਇੱਕ ਮਿੰਟ
ਸੁਣੋ ਗੱਲ ਸੁਣੋ, ਤੁਸੀਂ ਤੁਸੀਂ ਉੱਪਰ ਵਾਲੇ ਦੀ ਕਿਰਪਾ ਮੰਨੋ, ਰੱਬ ਨੇ ਤੁਹਾਨੂੰ ਸਰਪੰਚ ਵੀ ਬਣਾਇਆ।
ਸਾਡੇ ਜ਼ਖਮ ਭਰੇ ਨੇ। ਨਹੀਂ ਤਾਂ ਅਸੀਂ ਕਹਿੰਦੇ ਜੀ ਤੁਸੀਂ ਇਹ ਗੱਲ ਦੱਸੋ ਵੀ
ਸਰ ਇੱਕ ਮਿੰਟ, ਇੱਕ ਮਿੰਟ, ਇੱਕ
ਆਪਾਂ ਦੇਖੋ,
ਸਾਡੇ ਤਾਂ ਜ਼ਖਮ
ਮਿੰਟ, ਹਲੋ
ਆਪਾਂ ਮਤਲਬ ਹੈ ਵੀ ਅਸੀਂ ਮਜ਼ਦੂਰਾਂ ਦੇ ਵੀ ਨਾਲ ਆ, ਕਿਸਾਨਾਂ ਦੇ ਨਾਲ ਆ।
ਮਜ਼ਦੂਰਾਂ ਦੇ ਤਾਂ ਉਦਾਂ ਹੀ ਨੇ ਨਾ। ਇੱਧਰ ਕਿਉਂ
ਤੁਸੀਂ ਮਤਲਬ ਹੈ ਵੀ ਜੋ ਕੋਈ ਕੋਈ ਦਿੱਕਤ ਹੈ ਉਹ ਦੱਸੋ, ਮੇਰੇ ਧਿਆਨ ਚ ਲਿਆ ਦਿਆ ਕਰੋ। ਤੁਹਾਡੇ ਕੋਲ ਨੰਬਰ ਹੈ, ਤੁਹਾਡੇ ਕੋਲ ਨੰਬਰ ਹੈ ਤੇ
ਅੱਛਾ
ਇੱਕ ਸਾਡੀ ਬੇਨਤੀ ਚੌਕੀ
ਕਰਾਂਗੇ।
ਅੱਛਾ
ਹਾਂਜੀ ਹਾਂਜੀ
ਸਕੂਲ ਤੇ ਆਪਾਂ ਗੱਲ ਕਰਨੀ ਆ, ਉਹ ਸਾਡੀ ਬੇਨਤੀ ਹੈ, ਤੁਸੀਂ ਉੱਥੋਂ ਉੱਥੇ ਵੀ ਸਰਕਾਰ ਤੱਕ ਗੱਲ ਪਹੁੰਚਾਓ ਵੀ ਡੀਸੀ ਸਾਹਿਬ ਨੂੰ ਇਨਕੁਆਰੀ ਕਰੀ ਤੀ, ਉਹ ਜੋ ਅਰੇਂਜਮੈਂਟ ਗਲਤ ਨਿਕਲੀ ਹੈ ਜੀ, ਉਹ ਬੰਦਾ ਬਾਹਰ ਹੋ ਫਿਰਦੇ ਨੇ ਬਰੀ ਹੋਏ।
ਬਿਲਕੁਲ ਪਜਾਮਾ। ਹਾਂਜੀ ਜੀ
ਜਿਹੜੇ ਕਿਸਾਨਾਂ ਨੇ ਜਾਂ ਉੱਥੇ ਟੀਚਰਾਂ ਨੇ ਵਿਰੋਧ ਕਰਿਆ ਸੀ ਵੀ ਸਾਡੇ ਸਕੂਲ ਦੀਆਂ ਵਰਦੀਆਂ ਤੇ ਪੈਸਾ ਖਾਧਾ ਜਾ ਰਿਹਾ, ਹਾਂਜੀ ਹਾਂ, ਉਹ ਬੰਦੇ ਅੰਦਰ ਬੈਠੇ ਨੇ।
ਹਾਂਜੀ ਹਾਂਜੀ ਉਹ ਲਿਆਓ ਮੈਨੂੰ, ਮਤਲਬ ਉਹ ਆ ਜਾਓ, ਆਪਾਂ ਬੈਠ ਕੇ ਗੱਲ ਕਰ ਲਾਂਗੇ।
ਭ੍ਰਿਸ਼ਟਾਚਾਰ ਕੀਤਾ ਜਿਹੜਾ ਉਹਦੇ।
ਆਪਾਂ ਦਫ਼ਤਰ 'ਚ ਜਾਂ ਇਸ ਤੋਂ ਬਾਅਦ ਬਹਿ ਕੇ ਗੱਲ ਕਰ ਲੈਂਦੇ ਹਾਂ, ਕਰ ਲੈਂਦੇ ਹਾਂ ਆਪਾਂ ਗੱਲ
ਸਰ ਜੀ ਇਹ ਸਰ
ਐ ਗੱਲ ਤਾਂ ਗੱਲ ਤਾਂ ਦੇਖੋ, ਇਹ ਪਤਾ ਕੀ ਪ੍ਰੋਬਲਮ ਆਉਣੀ ਆਉਣ ਸਮੇਂ ਵਿੱਚ।
ਕਰ ਕੇ ਦਵਾਂ। ਮੈਂ ਸੀਐਮ ਸਾਹਿਬ ਦੇਖੋ ਪਰਸੋਂ ਨੂੰ ਪਰਸੋਂ ਨੂੰ ਇਜਲਾਸ ਹੈ
ਹੂੰ
ਸਰ ਤੁਸੀਂ
ਵਿਧਾਨ ਸਭਾ ਦਾ, ਪਰਸੋਂ ਨੂੰ ਇਜਲਾਸ ਹੈ। ਤੁਸੀਂ ਮੈਨੂੰ, ਹਾਂ ਮੈਨੂੰ, ਮੈਂ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ।
ਆਪ ਵੀ ਗੱਲ ਠਾਓ ਉੱਥੇ।
ਮੈਂ ਉੱਥੇ ਮਤਲਬ ਹੈ ਵੀ ਸੀਐਮ ਸਾਹਿਬ ਨਾਲ ਡਿਸਕਸ ਕਰ ਲੂੰਗਾ ਸਾਰਾ।
ਮੈਂ ਤੁਹਾਨੂੰ ਇਹੀ ਦੱਸਦਾ ਵੀ ਮੂਹਰੇ ਆਉਣ ਵਾਲੇ ਸਮੇਂ ਵਿੱਚ ਇਹ ਆਪਣਾ ਵਿਰੋਧ ਵਧੂਗਾ। ਨਹੀਂ, ਇਹ ਗੱਲ ਦੇਖੋ, ਇਹ ਅਸੀਂ ਇਹ ਕਹਿ ਇਹ ਚੀਜ਼ ਦਾ ਹੱਲ ਕਰੋ।
ਕੋਈ ਨਹੀਂ, ਕਰ ਕਰ ਲੈਂਦੇ, ਉਹਦਾ ਹੱਲ ਉਹਦਾ ਹੱਲ ਕਰ ਲੈਂਦੇ, ਬਿਲਕੁਲ ਇਹਦਾ ਹੱਲ ਕਰਾਂਗੇ।
ਸਰ ਤੁਸੀਂ ਮੰਡੀ ਦੇ ਸੌਣੀ ਦੇ ਸੀਜ਼ਨ ਇਹ ਗੱਲ ਕਹਿ ਕੇ ਗਏ ਹੋ, ਸੌਣੀ ਦੇ ਸੀਜ਼ਨ ਤੁਸੀਂ ਸਾਰੇ ਗੱਲ ਕਹਿ ਕੇ ਗਏ ਹੋ ਉਹਦੇ ਮੂੰਹੀਂ ਵੀ ਮੰਡੀ ਦੇ ਵਿੱਚ ਬਾਥਰੂਮ ਬਣਨਗੇ, ਪਰ ਹਜੇ ਤੱਕ ਨਹੀਂ ਬਣੇ।